ਲਓ ਵੀ ਮਿੱਤਰੋ, ਕਰਿਓ ਤਾਂ ਚੈੱਕ ਘੋੜੀ। ਅੱਜ ਆਹ ਘੋੜੀ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਦਾ ਫੋਨ ਆਉਂਦਾ ਹੁੰਦਾ ਬਾਈ ਪੂਰੀ ਵੱਡੀ ਹਾਈਟ ਦੀ ਘੋੜੀ ਚਾਹੀਦੀ, ਚੰਗੇ ਪੈਸੇ ਲਾ ਦਾਂਗੇ ਪਰ ਘੋੜੀ ਪੂਰੀ ਡਬਲ ਹੋਵੇ। ਤਾਂ ਮਿੱਤਰੋ, ਮੈਂ ਹਾਈਟ ਪਹਿਲਾਂ ਨਹੀਂ ਦੱਸਣੀ, ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਔਰਲੇ ਪਾਸਿਓਂ ਖੜਿਆ ਬੰਦਾ ਨਹੀਂ ਪਰਲੇ ਪਾਸੇ ਦੇਖਦਾ ਹਾਈਟ ਕਿੰਨੀ ਹੋ। ਕਮੈਂਟਾਂ 'ਚ ਦੱਸਿਓ, ਫਿਰ ਮੈਂ ਲਾਸਟ ਵੈਸੇ ਮੈਂ ਵੀ ਹਾਈਟ ਦੱਸੂ ਤਾਂ ਜ਼ਰੂਰ। ਇੱਕ ਵੱਖਰੀ ਲਾਈਨ ਦੀ ਇੱਕ ਰੰਗੀ ਕਾਲੀ ਘੋੜੀ ਆ, ਜਿਹਨੇ ਬੱਚੇ ਆ ਇਹਦੇ ਆਪਾਂ ਦੋ ਬਛ- ਬਛੇਰਾ ਤੇ ਬਛੇਰੀ ਆਏ ਆ ਆਪਣੇ ਕੋਲ, ਦੋ ਬਰੀਡਿੰਗ ਕਰਾਈ ਹੈ ਤਾਂ ਤੇ ਪੂਰੇ ਟੌਪ ਦੇ ਦਿੱਤੇ। ਬਛੇਰਾ ਵੀ ਘੋੜਾ ਬਣਿਆ ਖੜਾ ਡੇਢ ਸਾਲ ਦਾ ਹੋ ਕੇ ਤੇ ਬਛੇਰੀ ਸਾਢੇ ਚਾਰ ਮਹੀਨਿਆਂ ਦੀ ਹੋਈ ਆਪਣੇ ਘਰੇ ਆ ਜੈਰਾਜ ਦੀ, ਤੇ ਉਹਦੇ ਕਰਕੇ ਘੋੜੀ ਉਦੋਂ ਸਿਲੇ 'ਚ ਨਹੀਂ ਭਰਾਈ ਸੀ ਇਸ ਵਾਰ ਤੇ ਪਰ ਬੱਚੀ ਪੂਰੀ ਡਬਲ ਹੋਈ ਪਈ ਹੈ। ਸਾਢੇ ਚਾਰ ਮਹੀਨਿਆਂ ਦੀ ਬੱਚੀ ਮੰਨ ਲਓ ਸਾਲ ਸਾਲ ਦੀ ਬੱਚੀ ਦਾ ਮੁਕਾਬਲਾ ਕਰਦੀ ਹੈ। ਤੇ ਬਾਕੀ ਘੋੜੀ ਵੀ ਨਹੀਂ ਮਾੜੀ, ਸਾਰੀ ਡਿਟੇਲ ਦਵਾਂ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਇੱਕ ਵੱਖਰੇ ਖਾਨਦਾਨ ਦੀ ਘੋੜੀ ਲਿਆਏ ਹਾਂ, ਇੱਕ ਰੰਗੀ ਘੋੜੀ ਲਿਆਏ ਹਾਂ ਮਾਰਵਾੜੀ 'ਚ ਤੇ ਹਾਈਟ ਵਾਲੀ ਘੋੜੀ ਲਿਆਏ ਹਾਂ। ਜਿਹੜੇ ਭਰਾਵਾਂ ਨੇ ਕੋਈ ਚੰਗਾ ਪੈਸਾ ਲਾ ਕੇ ਚੰਗੀ ਹਾਈਟ ਦੀ ਘੋੜੀ ਭਾਲਦੇ ਹੋਣ, ਜਿਹਦੀ ਲੈਂਥ ਵੱਡੀ ਹੋਵੇ, ਮਜ਼ਬੂਤੀ ਹੋਵੇ ਤੇ ਰਿਜ਼ਲਟ ਸਾਹਮਣੇ ਖੜਾ ਹੋਵੇ ਨਾ, ਤਾਂ ਮਿੱਤਰੋ ਉਹ ਘੋੜੀ ਤੁਹਾਨੂੰ ਲਿਆਤੀ। ਵੀਡੀਓ ਪੂਰੀ ਦੇਖ ਲਿਓ, ਸਾਰੀ ਡਿਟੇਲ ਆ ਜਿਹੜੀ ਘੋੜੀ ਦੀ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਜੇ ਤੁਸੀਂ ਵੀ ਸੇਲ ਵਾਲਾ ਜਾਨਵਰ ਚਾਹੁੰਦੇ ਹੋ ਤਾਂ। ਤਾਂ ਜੋ ਦੋਸਤੋ, ਆ ਪੱਤੀ ਮੁਲਤਾਨੀ ਵਾਲੇ ਘੋੜੇ ਦੀ ਘੋੜੀ ਆ ਦੋਸਤੋ, ਉਮਰ ਸਾਢੇ ਪੰਜ ਸਾਲ ਹੋਈ ਆ, ਦੋ ਦੰਦ ਦੀ ਘੋੜੀ, ਆਪ ਚੈਂਪੀਅਨ ਵੀ ਰਹੀ ਹੈ ਸੋਚ ਬਟਾਲੇ ਸੋਚ ਨੰਬਰ ਲਾਇਆ ਹੋਇਆ ਘੋੜੀ ਦਾ, ਪਹਿਲੇ ਨੰਬਰ ਤੇ ਆਈ ਹੋਈ ਹੈ। ਜੈਡ ਬਲੈਕ ਘੋੜੀ ਆ, ਦੋ ਦੰਦ ਜਿਹਨੇ ਸ਼ੋਅ ਜਿੱਤਿਆ ਸੀ ਦੋਸਤੋ ਬਟਾਲੇ 'ਚ ਤੇ ਤਕਰੀਬਨ ਸਾਢੇ ਪੰਜ ਛੇ ਸਾਲ ਦੇ ਆਸ-ਪਾਸ ਇਹਦੀ ਉਮਰ ਆ। ਦੋ ਸੂਏ ਦਿੱਤੇ ਨੇ। ਪਿਛਲੀ ਵਾਰ ਰਾਜਰੂਪ ਤੋਂ ਇਹਨੇ ਵਛੇਰਾ ਦਿੱਤਾ ਸੀ, ਸਮਰਾਲੇ ਏਰੀਏ 'ਚ ਖੜਾ, ਡੇਢ ਸਾਲ ਦਾ ਹੋਇਆ ਖੜਾ ਤੇ ਮੇਰੇ ਹਿਸਾਬ ਨਾਲ ਬਾਹਠ ਫੁੱਟ ਦੇ ਇਕਾਹਠ ਬਾਹਠ ਇੰਚ ਦੇ ਆਸ-ਪਾਸ ਵਛੇਰਾ ਡੇਢ ਸਾਲ ਦਾ ਹੋਇਆ ਖੜਾ, ਮੱਥੇ ਫੁੱਲਦਾ ਸੀ। ਤੇ ਇਸ ਵਾਰ ਜੈਰਾਜ ਤੋਂ ਸੂਈ ਹੈ, ਬਸ਼ੀਰੀ ਆਪਣੇ ਘਰੇ ਖੜੀ ਹੈ ਦੋਸਤੋ। ਮੱਥੇ ਫੁੱਲ ਦੀ ਬਸ਼ੀਰੀ ਸਾਢੇ ਚਾਰ ਪੰਜ ਮਹੀਨਿਆਂ ਦੇ ਆਸ-ਪਾਸ ਹੋਈ ਹੈ ਤੇ ਹਾਈਟ ਬੱਚੀ ਦੀ ਤੁਸੀਂ ਦੇਖ ਕੇ ਕਹੋਗੇ ਬੱਚੀ ਸਾਲ ਦੀ, ਪਰ ਸਾਰੇ ਪ੍ਰੂਫ ਹੈ। ਉਹ ਕਰਕੇ ਆਪਾਂ ਘੋੜੀ ਦੋਸਤੋ ਖਾਲੀ ਰੱਖੀ ਸੀ, ਕਿਉਂਕਿ ਘੋੜੀ ਲਗਾਤਾਰ ਦੋ ਸੂਏ ਆਪਣੇ ਕੋਲ ਦੇਗੀ ਤੇ ਸਿਲੇ 'ਚ ਮੇਟ ਕਰਾਉਣ ਕਰਕੇ ਥੋੜ੍ਹੀ ਲਿੱਸੀ ਹੋ ਜਾਂਦੀ। ਦੁੱਧ ਬਹੁਤ ਆ ਘੋੜੀ ਦਾ। ਵੀਡੀਓ ਦੇਖੋ, ਆਪਾਂ ਪਰਸੋਂ ਦੁੱਧ ਛੜਾਇਆ ਹੈ ਬਸ਼ੀਰੀ ਦਾ ਤੇ ਤਾਂ ਕਰਕੇ ਜਿੱਦਣ ਵੀਡੀਓ ਬਣਾਈ ਉਦੋਂ ਇੱਕ ਦਿਨ ਪਹਿਲਾਂ ਦੁੱਧ ਛੜਾਇਆ, ਚੱਡੇ ਪੂਰਾ ਦੁੱਧ ਭਰਿਆ ਪਿਆ। ਤੇ ਘੋੜੀ ਦੀ ਬਾਂਤਰਾਂ ਬੁੰਤਰਾਂ ਚੈੱਕ ਕਰੋ, ਜਮਾਂ ਬਲੈਕ ਹੈ, ਕੋਈ ਵਾਲ ਪਿੰਡੇ ਦੇ ਚਿੱਟਾ ਨਹੀਂ। ਜਿਹੜੇ ਭਰਾ ਕੋਈ ਜੈਡ ਬਲੈਕ ਘੋੜੀ ਭਾਲਦੇ ਹੋਣ, ਜਿਹਨਾਂ ਜੈਡ ਬਲੈਕ ਘੋੜੀ ਲੱਭਦੇ ਆ, ਤਾਂ ਉਹ ਇਹ ਘੋੜੀ ਦੇਖ ਲੈ। ਘੋੜੀ ਦੀ ਲੈਂਥ ਵੀ ਬਹੁਤ ਆ, ਹਾਈਟ ਵੀ ਬਹੁਤ ਆ, ਗਰਦਨ ਦੇਖੋ ਕਿੱਡੀ ਆ, ਔਰਲੇ ਪਾਸੇ ਖੜਾ ਬੰਦਾ ਪਰਲੇ ਪਾਸੇ ਨਹੀਂ ਦੇਖਦਾ। ਕੰਨਾਂ ਕੁੰਨਾਂ ਦੀ ਸੁਨੱਖੀ ਆ, ਲਾਈਨ ਬਹੁਤ ਜ਼ਬਰਦਸਤ ਆ, ਪੱਤੀ ਮੁਲਤਾਨੀ ਵਾਲੇ ਦੀ ਡਾਇਰੈਕਟ ਘੋੜੀ ਆ। ਤੇ ਦੋਸਤੋ ਖਾਲੀ ਆਪਾਂ ਤਾਂ ਮੈਂ ਵੀਡੀਓ ਇਹਦੀ ਪਾਤੀ, ਕਈ ਵਾਰ ਹੁੰਦਾ ਕਿ ਆਪਦੇ ਨੇ, ਕਿਉਂਕਿ ਜੈਡ ਬਲੈਕ ਘੋੜੀ ਦਾ ਜ਼ਿਆਦਾਤਰ ਆਪਣੇ ਭਰਾ ਮੱਝੂ ਕੇ ਲੈਣ ਵਾਲੇ ਘੋੜਿਆਂ ਤੋਂ ਹੀ ਭਰਾਉਣਾ ਪਸੰਦ ਕਰਦੇ, ਤਾਂ ਕਿ ਇੱਕ ਰੰਗਾ ਬੱਚਾ ਆ ਜੇ ਜਿਵੇਂ ਦੁੱਲੇ ਤੋਂ ਹੋਈ, ਪਟਵਾਰੀ ਤੋਂ ਹੋਈ, ਤਾਂ ਜੇ ਕਿਸੇ ਭਰਾ ਨੇ ਉਹਨਾਂ ਤੋਂ ਭਰਾਉਣੀ ਹੋਈ ਤਾਂ ਤਾਂ ਆਪਾਂ ਵੀਡੀਓ ਪਾਈ ਖਾਲੀ ਹੈ ਦੋਸਤੋ। ਜੇ ਮਾਰਵਾੜੀ ਵੀ ਚੰਗੇ ਤੋਂ ਭਰਾਉਣੀ ਹੋਈ ਤਾਂ ਚੰਗਾ ਮਾਰਵਾੜੀ ਬੱਚਾ ਵੀ ਦਊ, ਪਰ ਜੇ ਆਪਣੇ ਵਾਲੇ ਜੈਰਾਜ ਤੋਂ ਜਾਂ ਗੁਰਦਿੱਤ ਤੋਂ ਭਰਾਉਣੀ ਹੋਈ ਤਾਂ ਆਪਾਂ ਉਹ ਤੋਂ ਵੀ ਭਰਵਾ ਦਾਂਗੇ। ਇੰਨੀ ਆਫਰ ਤੁਹਾਨੂੰ ਦੇ ਦਾਂਗੇ। ਤਰੇਹਠੋਂ ਬਾਹਰ ਘੋੜੀ ਦੀ ਹਾਈਟ ਆ ਦੋਸਤੋ, ਹੱਥਾਂ ਪੈਰਾਂ ਦੀ ਸਾਫ਼ ਆ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਅੰਦਰ ਦੀ ਸਾਫ਼, ਅੰਦਰ ਦੀ ਚੈੱਕ ਕਰਾ ਕੇ ਲੈ ਕੇ, ਮੌਕੇ ਤੇ ਖਾਲੀ ਆ, ਸੂਈ ਹੋਈ ਆ ਘੋੜੀ। ਦੋਨੇ ਸੂਇਆਂ ਦੇ ਰਿਜ਼ਲਟ ਦੇ ਦਾਂਗੇ ਆਪਾਂ। ਬਸ਼ੀਰਾ ਦੇਖ ਕੇ ਆਉਣਾ ਤੁਸੀਂ ਬਸ਼ੀਰਾ ਵੀ ਦੇਖ ਲਓ ਤੇ ਬਸ਼ੀਰੀ ਆਪਣੇ ਘਰੇ ਰਿਜ਼ਲਟ ਖੜਾ ਤੁਸੀਂ ਦੇਖ ਸਕਦੇ ਹੋ ਤੇ ਹਾਈਟ ਤੁਹਾਡੇ ਸਾਹਮਣੇ ਆ, ਕੋਈ ਮਾਰਕਿੰਗ ਨਹੀਂ, ਘੋੜੀ ਪੂਰੀ ਜੈਡ ਬਲੈਕ ਆ, ਇੱਕ ਰੰਗੀ ਕਾਲੀ ਆ ਤੇ ਇਹ ਵਿਕਾਊਗਾ ਘੋੜੀ ਦੋਸਤੋ। ਜੇ ਤੁਹਾਡੇ ਚੱਲਦੀ ਹੋਈ ਤਾਂ ਥੱਲੇ ਆਪਾਂ ਨੰਬਰ ਦੇ ਤੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।